ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਠੀਕ ਠਾਕ ਆ ਜੀ। ਥੋੜਾ ਜਿਹਾ ਠੰਡ ਦੀ ਵਜ੍ਹਾ ਕਰਕੇ ਬਿਮਾਰ ਹੋ ਗਏ ਸੀਗੇ ਸਾਰੇ, ਤਾਂ ਕਰਕੇ ਹੀ ਜਿਹੜੀ ਵੀਡੀਓ ਆ ਉਹ ਵੀਡੀਓ ਦੇ ਮਤਲਬ ਗੈਪ ਬਹੁਤ ਆ ਰਿਹਾ ਮੇਰੀ ਵੀਡੀਓ ਦੇ ਵਿੱਚ। ਪਹਿਲਾਂ ਫੈਮਿਲੀ ਫੰਕਸ਼ਨ ਸੀ ਘਰੇ, ਤਾਂ ਕਰਕੇ ਗੈਪ ਹੋਇਆ ਰਿਹਾ ਹਨਾ। ਹੁਣ ਥੋੜਾ ਜਿਹਾ ਵੀ ਠੰਡ ਲੱਗ ਗਈ ਸੀਗੀ ਮੇਰੇ ਬੇਟੇ ਨੂੰ, ਤਾਂ ਕਰਕੇ ਗੈਪ ਹੋ ਗਿਆ। ਸੋ ਅੱਜ ਮੈਂ ਇੱਕ Skin Care ਦਾ ਜਿਹੜਾ ਚੈਲੰਜ ਲਿਆ ਸੀ ਇੱਕ ਹਫਤੇ ਦਾ, ਤਾਂ ਮੈਂ ਸੋਚਿਆ ਕਿ ਕਿਉਂ ਨਾ ਵੀਡੀਓ ਵੀ ਸ਼ੇਅਰ ਕੀਤੀ ਜਾਵੇ ਹਨਾ। ਸਭ ਤੋਂ ਪਹਿਲਾਂ ਮੇਰੀ ਸਕਿਨ ਦੇਖੋ ਤੁਸੀਂ, ਕਿੰਨਾ ਸੋਹਣਾ ਗਲੋ ਕਰ ਰਹੀ ਹੈ ਉਹ ਹਨਾ। ਆਹ ਚੀਜ਼ਾਂ ਤੋਂ ਜਿੱਥੇ ਆਪਾਂ ਹਾਈਲਾਈਟਰ ਯੂਜ਼ ਕਰਦੇ ਆ ਹਨਾ, ਹਾਈਲਾਈਟਰ ਯੂਜ਼ ਕਰਨ ਦੀ ਆਪਾਂ ਨੂੰ ਲੋੜ ਨਹੀਂ ਪੈਣੀ ਹੈਗੀ ਜੇ ਆਪਾਂ ਇਹ 7 ਦਿਨਾਂ ਦਾ ਚੈਲੰਜ ਹੈ ਜਿਹੜਾ ਉਹ ਪ੍ਰੋਪਰ ਸਹੀ ਤਰੀਕੇ ਨਾਲ ਹੈ ਜਿਹੜਾ ਯੂਜ਼ ਕਰਾਂਗੇ ਹਨਾ। ਸੋ ਸਾਰੀਆਂ ਚੀਜ਼ਾਂ ਮੈਂ ਅੱਗੇ ਤੁਹਾਨੂੰ ਦੱਸੂੰਗੀ, ਵੀਡੀਓ ਦਿਖਾਉਂਗੀ ਕੀ ਕੀ ਆਪਾਂ ਐਡ ਕੀਤਾ। ਇਹਨੂੰ ਆਪਾਂ ਇੱਕ ਹਫਤੇ ਵਾਸਤੇ ਬਣਾ ਕੇ ਰੱਖ ਸਕਦੇ ਆਂਗੇ। ਬਣਾ ਕੇ ਤੁਸੀਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਦਿਓ ਤੇ ਮਤਲਬ ਡੇਲੀ ਤੁਸੀਂ ਇਹਨੂੰ ਅਪਲਾਈ ਕਰੋ ਆਪਣੇ ਫੇਸ ਤੇ। ਐਦਾਂ ਇੱਕ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਕਿ ਹਫਤੇ ਵਾਸਤੇ ਆਪਾਂ ਬਣਾ ਕੇ ਰੱਖ ਸਕਦੇ ਹਾਂ, ਪਰ ਥੋੜਾ ਜਿਹਾ ਡਰਾਈ ਹੋ ਜਾਂਦਾ ਹੈ ਪੇਸਟ, ਤਾਂ ਆਪਾਂ ਨੂੰ ਗੁਲਾਬ ਜਲ ਦੀ ਲੋੜ ਪੈਣੀ ਹੈ ਜਾਂ ਫਿਰ ਕੱਚੇ ਦੁੱਧ ਦੀ। ਤਾਂ ਜਦੋਂ ਆਪਾਂ ਅਪਲਾਈ ਕਰਨਾ ਉਦੋਂ ਆਪਾਂ ਕੱਚਾ ਦੁੱਧ ਪਾ ਸਕਦੇ ਹਾਂ। ਅੱਗੇ ਮੈਂ ਤੁਹਾਡੇ ਨਾਲ ਰੈਮੇਡੀ ਵੀ ਸ਼ੇਅਰ ਕਰਨ ਲੱਗੀ ਹੈਗੀ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਇਹ ਪੇਸਟ ਹੈ ਬਣਾਉਣਾ ਹੈਗਾ ਤੇ ਅਪਲਾਈ ਕਰਨਾ ਹੈਗਾ, ਕਿੰਨੇ ਦਿਨ ਕਰਨਾ ਹੈਗਾ ਆਪਾਂ, ਤੇ ਅਪਲਾਈ ਕਰਨ ਤੋਂ ਪਹਿਲਾਂ ਕੀ ਲਾਉਣਾ, ਅਪਲਾਈ ਕਰਨ ਤੋਂ ਬਾਅਦ ਕੀ ਲਾਉਣਾ ਹੈਗਾ। ਤੇ ਸਭ ਤੋਂ ਪਹਿਲਾਂ ਮੈਂ ਵੀਡੀਓ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਕਿਸ ਤਰ੍ਹਾਂ ਆਪਾਂ ਇਹਨੂੰ ਬਣਾਉਣਾ ਹੈਗਾ, ਠੀਕ ਹੈ ਜੀ।
ਹਾਂਜੀ, ਇੱਥੇ ਆਪਾਂ ਦਹੀਂ ਲੈ ਲਈਏ ਪਹਿਲਾਂ। ਕਮ ਸੇ ਕਮ 2 ਚਮਚ ਤੁਸੀਂ ਦਹੀਂ ਦੇ ਲੈ ਲੈਣੇ ਆ, ਅਤੇ ਜੇ ਗਾੜਾ ਦਹੀਂ ਹੈ ਤਾਂ 1 ਚਮਚ ਵੀ ਚੱਲ ਜੂਗਾ। ਮੇਰੇ ਕੋਲ ਪਤਲਾ ਦਹੀਂ ਸੀਗਾ। ਅਤੇ ਦਹੀਂ ਦੇ ਵਿੱਚ ਆਪਾਂ ਪਾਉਣਾ ਹੈਗਾ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਤੁਸੀਂ ਮਾਰਕੀਟ ਤੋਂ ਵੀ ਲੈ ਸਕਦੇ ਹੋ ਜੀ, ਤੁਸੀਂ ਘਰੇ ਵੀ ਬਣਾ ਸਕਦੇ ਹੋ ਗ੍ਰੈਂਡ ਕਰਕੇ ਚੌਲਾਂ ਨੂੰ। ਮੇਰੇ ਕੋਲ ਘਰੇ ਬਣਾਇਆ ਹੋਇਆ ਹੈਗਾ ਅਤੇ ਘਰੇ ਹੈ ਨਾ ਆਪਾਂ ਨੂੰ ਪਤਾ ਹੁੰਦਾ ਕਿ ਪਿਓਰ ਆਪਣੇ ਕੋਲ ਸਹੀ ਚੀਜ਼ ਹੈਗੀ, ਅਤੇ ਤੁਸੀਂ ਮਾਰਕੀਟ ਵਾਲਾ ਵੀ ਲੈ ਸਕਦੇ ਹੋ ਬਈ। ਅਤੇ ਇੱਥੇ ਆਪਾਂ ਇੱਕ ਪਾਵਾਂਗੇ ਵਿਟਾਮਿਨ ਈ ਦਾ ਕੈਪਸੂਲ ਇਹਦੇ ਵਿੱਚ। ਅਤੇ ਜਿਹੜਾ ਦੁੱਧ ਐਡ ਕਰਨਾ ਹੈਗਾ ਉਹ ਆਪਾਂ ਤੁਰੰਤ ਕਰ ਸਕਦੇ ਆਂਗੇ। ਜੇਕਰ ਤੁਹਾਡੇ ਕੋਲ ਗੁਲਾਬ ਜਲ ਹੈ ਤਾਂ ਤੁਸੀਂ ਗੁਲਾਬ ਜਲ ਯੂਜ਼ ਕਰਨਾ ਗਾ, ਜੇਕਰ ਨਹੀਂ ਹੈਗਾ ਤਾਂ ਤੁਸੀਂ ਦੁੱਧ ਕਰ ਸਕਦੇ ਹੋ ਕੱਚਾ, ਕਿਉਂਕਿ ਜਦੋਂ ਇਹਨੂੰ ਰੱਖ ਦਿੰਦੇ ਹਾਂ ਨਾ ਆਪਾਂ ਫਿਰ ਇਹ ਡਰਾਈ ਹੋ ਜਾਂਦਾ ਗਾ। ਇੱਕ ਹਫ਼ਤੇ ਵਾਸਤੇ ਆਪਾਂ ਇਹਨੂੰ ਬਣਾ ਕੇ ਰੱਖਾਂਗੇ। ਅਤੇ ਹਲਕਾ ਜਿਹਾ ਤੁਸੀਂ ਬਸ ਲੈਣਾ ਗਾ ਅਤੇ ਆਪਣੇ ਫੇਸ 'ਤੇ ਜਿਹੜਾ ਇਹਦੀ ਮਸਾਜ ਨਹੀਂ ਆਪਾਂ ਕਰਨੀ ਹੈਗੀ ਗੀ, ਫੇਸ 'ਤੇ ਆਪਾਂ ਅਪਲਾਈ ਕਰਕੇ ਇੱਕ ਮਾਸਕ ਦੀ ਤਰ੍ਹਾਂ ਰੱਖਣਾ ਹੈਗਾ ਇਹਨੂੰ, ਕਮ ਸੇ ਕਮ 20 ਮਿੰਟ ਰੱਖਣਾ, ਠੀਕ ਹੈ ਜੀ। ਅਤੇ ਇੱਥੇ ਪੇਸਟ ਹੈ ਜਿਹੜਾ ਉਹ ਬਣ ਗਿਆ ਸੀਗਾ। ਅਤੇ ਜਦੋਂ ਆਪਾਂ ਇਹਨੂੰ ਪਹਿਲੇ ਦਿਨ ਬਣਾਵਾਂਗੇ ਨਾ ਤਾਂ ਫਿਰ ਆਪਾਂ ਇਹਨੂੰ ਰੱਖ ਦਾਂਗੇ। ਅਪਲਾਈ ਕਰਨ ਤੋਂ ਪਹਿਲਾਂ ਆਪਾਂ ਇਹਨੂੰ 10-15 ਮਿੰਟ ਇੱਦਾਂ ਹੀ ਰੱਖ ਦਾਂਗੇ, ਤਾਂ ਫਿਰ ਜਿਹੜਾ ਚੌਲਾਂ ਦਾ ਆਟਾ ਉਹ ਚੰਗੀ ਤਰ੍ਹਾਂ ਜਿਹੜਾ ਵਿੱਚ ਮਿਕਸ ਹੋ ਜਾਊਗਾ ਅਤੇ ਥੋੜ੍ਹਾ ਜਿਹਾ ਫੁਲਾਵਟ ਆ ਜੂਗੀ ਇਹਦੇ ਵਿੱਚ, ਫੁੱਲ ਜੂਗਾ ਇਹ, ਠੀਕ ਹੈ ਜੀ। ਇੱਥੇ ਮੈਂ ਰੱਖਤਾ ਸੀ, ਦੇਖ ਸਕਦੇ ਹੋ ਤੁਸੀਂ ਥੋੜ੍ਹਾ ਜਿਹਾ ਇਹ ਗਾੜਾ ਹੋ ਗਿਆ ਅੱਗੇ ਨਾਲੋਂ। ਅਤੇ ਹੁਣ ਆਪਾਂ ਇਹਨੂੰ ਅਪਲਾਈ ਕਰਾਂਗੇ ਆਪਣੇ ਫੇਸ 'ਤੇ।
ਹਾਂਜੀ, ਪੇਸਟ ਆਪਣਾ ਬਣ ਕੇ ਰੈਡੀ ਹੋ ਗਿਆ। ਇਹਨੂੰ ਆਪਾਂ 8 ਦਿਨਾਂ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂਗੇ ਈਜ਼ੀਲੀ, ਠੀਕ ਹੈ ਜੀ। ਸੋ ਇਹਨੂੰ ਅਪਲਾਈ ਕਰਨ ਤੋਂ ਪਹਿਲਾਂ ਆਪਾਂ ਫੇਸ ਵਾਸ਼ ਨਾਲ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਪਹਿਲਾਂ ਵਾਸ਼ ਕਰ ਲੈਣਾ ਗਾ। ਉਸ ਤੋਂ ਬਾਅਦ ਆਪਾਂ ਇਹਨੂੰ ਅਪਲਾਈ ਕਰਨਾ ਗਾ। ਹੋਰ ਕੁਝ ਨਹੀਂ ਲੱਗਿਆ ਹੋਣਾ ਚਾਹੀਦਾ ਆਪਣੇ ਫੇਸ ਤੇ, ਡਰਾਈ ਫੇਸ ਬਿਲਕੁਲ। ਧੋਣ ਤੋਂ ਬਾਅਦ, ਫੇਸ ਵਾਸ਼ ਕਰਨ ਤੋਂ ਬਾਅਦ ਇਦਾਂ ਹੀ ਆਪਾਂ ਇਹਨੂੰ ਅਪਲਾਈ ਕਰਨਾ ਆਪਣੇ ਫੇਸ ਤੇ ਮਾਸਕ ਦੀ ਤਰ੍ਹਾਂ। ਆਪਾਂ 20 ਮਿੰਟ ਇਹਨੂੰ ਲਗਾ ਕੇ ਰੱਖਣਾ ਹੈਗਾ। 20 ਮਿੰਟ ਲਗਾਉਣ ਤੋਂ ਬਾਅਦ ਤੁਸੀਂ ਵਾਸ਼ ਕਰ ਸਕਦੇ ਹੋ ਫੋਕੇ ਪਾਣੀ ਨਾਲ, ਹਲਕੇ ਗੁਨਗੁਨੇ ਪਾਣੀ ਨਾਲ ਵਾਸ਼ ਕਰਕੇ ਉਸ ਤੋਂ ਬਾਅਦ ਮੋਇਸਚਰਾਈਜ਼ਰ ਲਗਾ ਲੈਣਾ ਹੈਗਾ। ਜੇ ਤੁਸੀਂ ਮੋਇਸਚਰਾਈਜ਼ਰ ਨਹੀਂ ਵੀ ਲਗਾਉਂਗੇ ਤਾਂ ਵੀ ਤੁਸੀਂ ਰਿਜ਼ਲਟ ਦੇਖਿਓ। ਮੈਂ ਹਾਲੇ ਕੋਈ ਮੋਇਸਚਰਾਈਜ਼ਰ ਨਹੀਂ ਲਗਾਇਆ ਹੈਗਾ ਤੇ ਗਲੋ ਦੇਖ ਸਕਦੇ ਹੋ ਤੁਸੀਂ। ਮੇਰੀ ਸਕਿਨ ਥੋੜੀ ਜਿਹੀ ਬੁਖਾਰ ਕਰਕੇ ਕਾਲੀ ਤਾਂ ਪੈ ਗਈ ਹੈਗੀ, ਪਰ ਜਿਹੜਾ ਕਿ ਸਕਿਨ ਦੇ ਹਨਾ ਇੱਕ ਗਲੋ ਨਜ਼ਰ ਆ ਰਿਹਾ ਹੈਗਾ। ਮੈਨੂੰ 2 ਦਿਨ ਹੋ ਗਏ ਯੂਜ਼ ਕਰਦੀ ਨੂੰ, ਤੇ ਤੁਸੀਂ ਵੀ ਇੱਕ ਹਫ਼ਤੇ ਦਾ ਇਹ ਚੈਲੰਜ ਜ਼ਰੂਰ ਲੈ ਕੇ ਦੇਖੋ। ਤੁਹਾਡੇ ਜਿਹੜੀ ਸਕਿਨ ਦੇ ਪ੍ਰੋਬਲਮਸ ਨੇਗੀਆਂ ਉਹ ਹੱਲ ਹੋਣਗੀਆਂ। ਜੇ ਤੁਹਾਡੀ ਸਕਿਨ ਕਾਲੀ ਪੈ ਗਈ ਆ ਹਨਾ, ਸਿਆਲਾਂ ਦੇ ਵਿੱਚ ਆਪਾਂ ਧੁੱਪੇ ਬਹੁਤ ਜ਼ਿਆਦਾ ਪੈਂਦੇ ਆ ਠੰਡ 'ਚ, ਤਾਂ ਧੁੱਪ ਨਾਲ ਜਿਹੜੀ ਸਕਿਨ ਟੈਨ ਹੋ ਜਾਂਦੀ ਹੈਗੀ, ਕਾਲਾਪਨ ਆ ਜਾਂਦਾ ਹੈਗਾ ਚਿਹਰੇ ਤੇ ਹਨਾ, ਡਲਨੈਸ ਜੀ ਹੋ ਜਾਂਦੀ ਹੈਗੀ। ਸਾਰੀ ਪ੍ਰੋਬਲਮ ਹੈ ਜਿਹੜੀ ਹੱਲ ਹੋਊਗੀ ਤੁਹਾਡੀ। ਇੱਕ ਵਾਰੀ ਇਹ ਚੈਲੰਜ ਜ਼ਰੂਰ ਲੈ ਕੇ ਦੇਖੋ। ਤੁਸੀਂ ਬਸ ਇੱਕ ਦਿਨ, ਪਹਿਲੇ ਦਿਨ ਮਿਹਨਤ ਕਰਨੀ, ਤੁਸੀਂ ਬਣਾ ਕੇ ਰੱਖ ਲੈਣਾਗਾ ਤੇ ਉਸ ਤੋਂ ਬਾਅਦ ਰੋਜ਼ ਤੁਸੀਂ ਜਿਵੇਂ ਆਪਾਂ ਫੇਸ ਵਾਸ਼ ਵੀ ਕਰਦੀ ਆ ਹਨਾ, ਤਾਂ ਫਿਰ 20 ਮਿੰਟ ਆਪਾਂ ਅਪਲਾਈ ਕਰਕੇ ਰੱਖਣਾ ਆਪਣੇ ਫੇਸ ਤੇ, ਉਸ ਤੋਂ ਬਾਅਦ ਆਪਾਂ ਵਾਸ਼ ਕਰ ਦੇਣਾਗਾ। ਤੇ 4-5 ਦਿਨਾਂ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਬਹੁਤ ਸੋਹਣਾ ਮਿਲਣਾ ਸ਼ੁਰੂ ਹੋ ਜਾਊਗਾ। ਤੁਹਾਡੀ ਸਕਿਨ ਹੈ ਜਿਹੜੀ ਉਹ ਕਲੀਅਰ ਹੋਣੀ ਸ਼ੁਰੂ ਹੋ ਜਾਊਗੀ ਤੇ ਨਾਲ ਨਾਲ ਸਕਿਨ ਹੈ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਊਗੀ, ਠੀਕ ਹੈ ਜੀ। ਹਾਂਜੀ, ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ, ਤੇ ਜੇਕਰ ਨਿਊ ਆਏ ਹੋ ਚੈਨਲ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਨਾਲ ਕਮੈਂਟ ਕਰ ਦਿਓ ਸੋਹਣਾ ਜਿਹਾ। ਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।